ਮੇਰੀ ਜਰਨੀ ਦੀ ਸਟਾਰਟ ਹੋਈ ਸੀ ਦੋ ਹਜ਼ਾਰ ਬਾਈ 'ਚ, ਮੈਂ ਗੇਮ ਸਟਾਰਟ ਕੀਤੀ ਸੀ ਕਾਲਜ ਲੈਵਲ 'ਤੇ। ਉੱਦਾਂ ਜਿਵੇਂ ਹੈ ਨਾ ਜਿਮ ਲਾਈਨ 'ਚ ਥੋੜ੍ਹਾ ਬਹੁਤਾ ਇੰਟਰਸਟ ਸਟਾਰਟਿੰਗ ਤੋਂ ਸੀ ਅਤੇ ਉੱਥੇ ਕਾਲਜ 'ਚ ਗਏ, ਬਾਕੀ ਫਿਟਨੈਸ ਲੈਵਲ ਦਾ ਟੈਸਟ ਹੁੰਦਾ ਸੀ ਥੋੜ੍ਹਾ ਬਹੁਤਾ, ਉਦੋਂ ਮੇਰਾ ਇੰਟਰਸਟ ਬਣਿਆ ਜਿਮ ਲਾਈਨ 'ਚ। ਆਪਣੇ ਕੋਚ ਕੋਲ ਗਏ, ਮਿਲੇ ਉਹਨਾਂ ਨੂੰ, ਮੈਂ ਮੈਮ ਸੰਦੀਪ ਕੌਰ ਨੇ, ਇੰਟਰਨੈਸ਼ਨਲ ਪਾਵਰ ਲਿਫਟਰ ਨੇ, ਅਤੇ ਉਹਨਾਂ ਨਾਲ ਮਿਲੀ ਅਤੇ ਉਹਨਾਂ ਨੇ ਥੋੜ੍ਹਾ ਮਤਲਬ ਮੋਟੀਵੇਟ ਬਹੁਤ ਕੀਤਾ ਮੈਨੂੰ ਕਿ ਤੁਸੀਂ ਇੱਦਾਂ ਗੇਮ ਕੰਟੀਨਿਊ ਕਰੋ। ਅਤੇ ਫਿਰ ਆਪਾਂ ਉਦੋਂ ਤੋਂ ਗੇਮ ਸਟਾਰਟ ਕੀਤੀ ਹੋਈ ਹੈ। ਸਟਾਰਟਿੰਗ 'ਚ ਡਿਸਟ੍ਰਿਕਟ ਲੈਵਲ ਦੇ ਟੂਰਨਾਮੈਂਟਸ ਖੇਡੇ ਨੇ, ਫਿਰ ਉਸ ਤੋਂ ਬਾਅਦ ਆਪਾਂ ਸਟੇਟ ਲੈਵਲ 'ਤੇ ਪਹੁੰਚੇ। ਹੌਲੀ ਹੌਲੀ ਕਰਦੇ ਕਰਦੇ ਨੈਸ਼ਨਲ ਵੀ ਚਲੋ ਵਧੀਆ ਲੱਗ ਗਈ ਹੈ ਨਾ, ਉਹ 'ਚ ਵੀ ਗੋਲਡ ਮੈਡਲ ਆਇਆ। ਫਿਰ ਉਸ ਤੋਂ ਬਾਅਦ ਮੇਰੀ ਸਿਲੈਕਸ਼ਨ ਇੰਟਰਨੈਸ਼ਨਲ ਵਾਸਤੇ ਹੋਈ, ਫਿਰ ਉੱਥੇ ਗਏ ਆਪਾਂ, ਵਧੀਆ ਰਿਹਾ ਸਫ਼ਰ। ਡਾਈਟ ਦੀ ਗੱਲ ਕੀਤੀ, ਡਾਈਟ ਦਾ ਬਹੁਤ ਜ਼ਿਆਦਾ ਔਖਾ ਹੁੰਦਾ ਸੀ। ਡਾਇਰੈਕਟ ਪ੍ਰੋਟੀਨ ਤਾਂ ਕੋਈ ਵੀ ਸਾਨੂੰ ਮਨਾ ਕੀਤਾ ਹੋਇਆ ਸੀ, ਪ੍ਰੋਟੀਨ ਤਾਂ ਲੈਂਦੇ ਹੀ ਨਹੀਂ, ਅਤੇ ਚਿਕਨ ਦੇ ਸਿਰ 'ਤੇ ਹੀ ਹੁੰਦਾ ਡਾਈਟ। ਅਤੇ ਚਿਕਨ ਤੋਂ ਹਫ਼ਤੇ 'ਚ ਜਿਵੇਂ ਪੰਜ ਪੰਜ ਦਿਨ ਤਾਂ ਹੁੰਦਾ ਹੀ ਹੁੰਦਾ ਕਰਨਾ, ਚਲੋ ਬਹੁਤ ਔਖੇ ਕਰਕੇ ਦੋ ਕੁ ਦਿਨ ਤਾਂ ਹੋ ਜਾਂਦਾ ਚਿਕਨ ਦਾ। ਡਾਈਟ ਦਾ ਤਾਂ ਇਸ਼ੂ ਰਹਿੰਦਾ ਹੀ ਰਹਿੰਦਾ, ਰਹਿੰਦੇ ਖੁੰਦੇ ਟਰੈਵਲ ਐਕਸਪੈਂਸਿਸ ਆ ਜਾਂਦੇ ਨੇ।
ਉੱਥੇ ਆਪਾਂ ਕੰਪੀਟੀਸ਼ਨ ਖੇਡਣ ਜਾਣਾ, ਉੱਥੇ ਪਹੁੰਚਣਾ, ਉੱਥੇ ਜਾ ਕੇ ਸਾਰੀ ਤਿਆਰੀ ਕਰਨੀ, ਤਾਂ ਉਹ ਸਾਰਾ ਕੁਝ ਕਿਵੇਂ ਮੈਨੇਜ ਕਰਦਾ?
ਮੇਰੀ ਫੈਮਿਲੀ ਵੀ ਬਹੁਤ ਸਪੋਰਟਿਵ ਨੇ, ਮੇਰੇ ਰਿਲੇਟਿਵਸ ਨੇ ਉਹ ਵੀ ਬਹੁਤ ਸਪੋਰਟਿਵ ਨੇ, ਕੋਚ ਸਾਹਿਬ ਨੇ ਉਹ ਵੀ ਟਾਈਮ ਟੂ ਟਾਈਮ ਸਾਡੀ ਹੈਲਪ ਕਰ ਦਿੰਦੇ ਨੇ ਜਿੰਨਾ ਕੁ ਹੈ ਨਾ ਸਰਦਾ ਜਿੰਨ ਸਾਰੇ, ਕਿਉਂਕਿ ਨੋਰਮਲ ਜੇ ਘਰਾਂ 'ਚੋਂ ਹੈਗੇ ਨੇ, ਇੰਨਾ ਤਾਂ ਕੋਈ ਇਕੱਠਾ ਇੱਕਦਮ ਉਹ ਵੀ ਨਹੀਂ ਕਰ ਸਕਦਾ।
ਇੱਕ ਆਪਾਂ ਅਕਸਰ ਦੇਖਦੇ ਹਾਂ, ਜਦੋਂ ਆਪਾਂ ਕਿਸੇ ਜਨ ਜਰਨੀ ਦੇ ਵਿੱਚ ਹੁੰਦੇ ਹਾਂ ਨਾ, ਤਾਂ ਕਈ ਪੁਆਇੰਟਸ ਵਿੱਚ ਇੱਦਾਂ ਦੇ ਆਉਂਦੇ ਨੇ ਜਦੋਂ ਆਪਾਂ ਟੁੱਟ ਜਾਂਦੇ ਚੰਗੀ ਤਰੀਕੇ ਦੇ ਨਾਲ।
ਇੱਦਾਂ ਦੇ ਕਈ ਇੰਸੀਡੈਂਟਸ ਹੁੰਦੇ ਰਹੇ ਨੇ। ਕਦੇ ਕਦੇ ਤਾਂ ਜਿਵੇਂ ਟੂਰਨਾਮੈਂਟਸ ਤੋਂ ਪਹਿਲਾਂ ਇੰਜਰੀ ਆ ਜਾਣੀ, ਉਹ ਸਭ ਤੋਂ ਵੱਧ ਦੁੱਖ ਦਿੰਦਾ ਸੀ ਕਿ ਆਪਾਂ ਤਿਆਰੀ ਇੰਨੀ ਕੀਤੀ ਹੈ ਅਤੇ ਆਪਣੇ ਕੰਪੀਟੀਸ਼ਨ ਤੋਂ ਪਹਿਲਾਂ ਇੰਜਰੀ ਆ ਗਈ। ਇੱਕ ਤਾਂ ਹੋਵੇ ਨਾ ਬੰਦਾ ਖਰਚੇ ਕਰਕੇ ਬਹਿ ਗਿਆ, ਉਹ ਵੀ ਬੰਦਾ ਸਬਰ ਕਰ ਲੈਂਦਾ, ਇੰਜਰੀ ਆ ਗਈ, ਸਾਰਾ ਕੁਝ ਹੁੰਦੇ ਹੋਏ ਵੀ ਬੰਦਾ ਕੰਪੀਟੀਸ਼ਨ ਨਹੀਂ ਖੇਡ ਸਕਦਾ, ਸਭ ਤੋਂ ਵੱਧ ਤੋੜ ਦਿੰਦਾ ਅੰਦਰੋਂ ਬੰਦੇ ਨੂੰ।